ਮੇਰਾ ਨਾਮ ਅਮਰੀਕ ਸਿੰਘ, ਪਿੰਡ ਰਤਨਗੜ੍ਹ, ਡਿਸਟ੍ਰਿਕਟ ਮੋਹਾਲੀ ਦਾ ਰਹਿਣ ਵਾਲਾ ਮੈਂ। ਸਰਕਾਰ ਬਣੀ ਸੀ, ਉਹਨਾਂ ਨੇ ਕੁਝ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦੇ ਨਾਲ। ਸੋ ਸਭ ਤੋਂ ਪਹਿਲਾਂ ਇੱਕ ਵਾਅਦਾ ਸੀਗਾ ਬਿਜਲੀ ਦਾ ਕਿ ਤੁਹਾਨੂੰ 600 ਯੂਨਿਟ 2 ਮਹੀਨੇ ਦੀ ਮੁਫਤ ਦਿੱਤੀ ਜਾਊਗੀ। ਸੋ ਉਹਨਾਂ ਨੇ ਇਹ ਵਾਅਦਾ ਜਿਹੜਾ ਹੈ ਪੂਰਾ ਕੀਤਾ ਹੈ। ਔਰ ਜਿਹੜੇ ਅੱਜ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਬਿੱਲ ਹੈ, ਜਿਹਦੇ 600 ਤੋਂ ਥੱਲੇ ਰਹਿੰਦਾ ਉਹਦਾ ਜ਼ੀਰੋ ਬਿੱਲ ਆ ਰਿਹਾ ਹੈ। ਇਸ ਦੇ ਨਾਲ ਗਰੀਬ ਜਨਤਾ ਨੂੰ ਬਹੁਤ ਬੈਨੀਫਿਟ ਮਿਲਿਆ ਹੈ। ਲਾਈਟ ਪਹਿਲਾਂ ਘੱਟ ਰਹਿੰਦੀ ਸੀਗੀ, ਸਾਡਾ ਤਾਂ ਫੇਰ ਮਾਰੂ ਇਲਾਕਾ ਹੈ, ਜਿਵੇਂ ਕੰਢੀ ਇਲਾਕਾ, ਹੁਣ ਤਾਂ ਇੱਥੇ 24 ਘੰਟੇ ਲਾਈਟ ਰਹਿੰਦੀ ਹੈ। ਇਹ ਤਾਂ ਬਹੁਤ ਬੜੀ ਸਹੂਲਤ ਹੈ ਕਿ 24 ਘੰਟੇ ਲਾਈਟ ਰਹਿਣੀ, ਲਾਈਟ ਨਹੀਂ ਭੱਜਦੀ ਹੈਗੀ, ਬਹੁਤ ਵਧੀਆ ਸਹੂਲਤ ਹੈ। ਸੋ 24 ਘੰਟੇ ਲਾਈਟ ਵੀ ਮਿਲਦੀ ਹੈ ਔਰ ਸਾਨੂੰ ਹੱਕ ਵੀ ਪੂਰਾ ਮਿਲ ਰਿਹਾ ਹੈ। ਔਰ 6-7 ਹਜ਼ਾਰ ਰੁਪਏ ਜਿਹੜਾ ਅਸੀਂ ਦੱਸਦੇ ਹਾਂ, ਉਹ ਵੀ ਸਾਡਾ ਹਰ ਇੱਕ ਮਹੀਨੇ ਬੱਚਤ ਸਾਡਾ ਹੁੰਦਾ ਇਸ ਦੇ ਵਿੱਚ। ਜਿਵੇਂ ਅਮੀਰ ਹੈ ਕੋਈ, ਭਾਵੇਂ ਕੋਈ ਗਰੀਬ ਹੈ, ਸਭ ਨੂੰ ਹੱਕ ਬਰਾਬਰ ਮਿਲ ਰਿਹਾ ਹੈ। ਇਸ ਲਈ ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਸਭ ਨੂੰ, ਭਾਵੇਂ ਕੋਈ ਵੱਡਾ ਹੈ ਭਾਵੇਂ ਛੋਟਾ ਹੈ, ਇਸ ਚੀਜ਼ ਨੂੰ ਬਰਾਬਰ ਰੱਖਿਆ ਹੋਇਆ ਹੈ। ਇੱਕ ਨਜ਼ਰ ਨਾਲ ਦੇਖ ਰਹੀ ਪੰਜਾਬ ਸਰਕਾਰ। ਔਰ ਮੈਂ ਅੱਗੇ ਤੋਂ ਵੀ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਕਿ ਇਸੇ ਤਰ੍ਹਾਂ ਹੀ ਇਹ ਸਹੂਲਤ ਹੈ ਜਿਹੜੀ ਮਿਲਦੀ ਰਹੇ, ਲਾਗੂ ਰਹੇ।